ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਤੁਹਾਨੂੰ ਵੈੜ ਕਾਫੀ ਖੂਬਸੂਰਤ ਜੀ, ਕਾਫੀ ਪਿਆਰੀ ਜੀ ਇੱਕ ਵੈੜ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਫਿਰ ਦੋ ਝੋਟੀਆਂ ਤੇ ਇੱਕ ਵੈੜ ਨਾ?
ਹਾਂਜੀ ਹਾਂਜੀ ਹਾਂਜੀ। ਡੰਗਰ ਤੇ ਪੰਜ ਹੀ, ਇੱਕ ਝੋਟੀ ਦੇ ਇੱਕ ਵੈੜ ਵਿੱਚ ਦੇ ਦਿੱਤੀ ਆ, ਤਿੰਨ ਡੰਗਰ ਕੋਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ ਆਪਾਂ।
ਹਾਂਜੀ ਹਾਂਜੀ।
ਸਾਹੀਵਾਲ ਕ੍ਰੋਸ 'ਚ ਆ ਜਿਹੜੀ ਵੈੜ ਇਹ ਵਾਲੀ, ਤੇ ਕੱਦ ਕਾਠ ਇਹਦਾ ਜਿਹੜਾ ਅੱਛਾ ਗਾਵਾਂ ਵਰਗਾ ਆ ਜਿਹੜਾ, ਕੱਦ ਕਾਠ ਪੱਖੋਂ ਜਵਾਨ ਹੈ ਹਨਾ।
ਹਾਂਜੀ ਹਾਂਜੀ। ਗਿਰ ਤੋਂ। ਹਾਂਜੀ ਹਾਂਜੀ। ਬੜੀ ਵੱਡੀ ਵੱਛੀ ਆ। ਥਣ ਵੀ ਬਹੁਤ ਟੌਪ ਦਾ ਵਾ।
ਸੂਆ ਕਿੰਨਵਾਂ?
ਸੂਆ ਵੀਰ ਜੀ ਦੂਜਾ ਵਾ, ਛੇ ਦੰਦ ਆ ਜੇ।
ਅੱਛਾ, ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ। ਦੁੱਧ ਵੀਰ ਜੀ ਵੇਖੋ, ਨਜ਼ਰ ਆਪਣੀ ਨਾਲ ਵੇਖ ਲੈਣ, ਬਾਕੀ ਕਹਿਣਾ ਜਿੱਦਾਂ ਉਹਨਾਂ ਘਰ ਵਾਲਿਆਂ ਦੱਸਿਆ ਵੀ ਪੰਦਰਾਂ ਕਿਲੋ ਪਹਿਲਾਂ ਹੀ ਚੋਇਆ, ਪੰਦਰਾਂ ਦੇ ਜਾਂ ਪੰਦਰਾਂ ਪਲੱਸ ਦੇ ਜਾਂ ਕਿਲੋ ਘੱਟ ਦੇ ਜੇ ਵੱਧ ਦੇ ਜੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਪੰਦਰਾਂ ਦੇ ਲਾਗੇ ਬੰਨੇ ਦੁੱਧ ਮਤਲਬ ਚਵਾਈ ਜਾਊਗੀ ਕਿ।
ਹਾਂਜੀ, ਹਾਈ ਤੇ ਬਾਨਾ ਬਹੁਤ ਆ ਵੱਛੀ।
ਤੇ ਥਾਣੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਤੇ ਚੰਗੀ ਤਰ੍ਹਾਂ ਦੇ ਚਾਰੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਪੂਰੇ ਕਮਾਲ ਦੇ ਜਿਹੜੇ ਚਾਰੇ ਥਾਣੇ ਆ ਜਿਹੜੇ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਜਿਹੜੇ।
ਹਾਂਜੀ
ਚਲੋ
ਹਾਂਜੀ।
ਖੋਲੋ ਹਾਂ ਫਿਰ ਤੋਰੀਏ,
ਵੈੜ ਬੜੀ ਵੱਡੀ ਹੈ।
ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖ ਲਿਆ, ਇਹੋ ਜਿਹੀ ਵੱਛੀ ਦਾ ਪਚਵੰਜਾ ਹਜ਼ਾਰ ਦੀ ਵਿਕ ਜਾਂਦੀ ਆ।
ਹਾਂਜੀ,
ਹਾਂ ਨਾ ਵੱਛੀ ਜਿਹੜੀ ਆ ਪੰਜਾਹ ਹਜ਼ਾਰ ਦੇ ਦਾਂਗੇ।
ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਬਾਕੀ ਵਿੱਚੋਂ ਕਰ ਦੋਗੇ ਮਾਨਤਨ?
ਦੋ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ, ਸੰਤਾਲੀ ਸੰਤਾਲੀ ਹਜ਼ਾਰ ਦੀ ਵੱਛੀ।
ਅੱਛਾ, ਅਠਤਾਲੀ ਹੈ, ਸੰਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਵੱਛੀ ਬੜੇ ਪੈਸਿਆਂ ਦੀ ਉਦਾਂ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੇਖੋ ਠੰਡੀ
ਉਸ ਤਰ੍ਹਾਂ ਹੈਗੇ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਗੱਭਣ ਝੋਟੀ ਤੁਹਾਨੂੰ ਦਿਖਾ ਦਈਏ। ਇਹਨੇ ਕਿੰਨਵਾਂ ਸੂਆ ਸੂਣਾ ਜੀ?
ਇਹਨੇ ਵੀ ਜੀ ਦੂਜਾ ਸੂਆ ਸੂਣਾ ਜੀ।
ਅੱਛਾ,
ਝੋਟੀ ਬੜੀ, ਝੋਟੀ ਬਸ ਅੱਜ ਭਲਕੇ ਸੂ ਪੈਣੀ, ਹੁਣ ਭਲਾ ਭੁਲਾ ਉਹਦਾ ਪਾ ਗਈ ਆ, ਅੱਜ ਭਲਕੇ ਸੂ ਪੈਣੀ, ਤਿਆਰੀ ਬਣ ਗਈ ਪੂਰੀ।
ਹਾਂਜੀ ਹਾਂਜੀ, ਤਿਆਰੀ ਜੀ ਆ ਲਗਭਗ ਹਨਾ। ਖੋਲੋ ਫਿਰ ਤੋਰ ਦਈਏ।
ਬਾਕੀ ਛੋਟੇ ਸਿੰਗ ਦੀ ਆ, ਬਹੁਤਾ ਵੱਡਾ ਸਿੰਗ ਨਹੀਂ ਆ ਉਤਰਾ।
ਭੈਣ ਮੁੜ ਜਾ ਫਿਰ ਕਰ ਦੇ।
ਸਿੰਗ ਬਸ ਉਤਰਾ ਇਹਨੇ ਤਾਂ ਜਿਹਨੂੰ ਕੀਤਾ ਵਾ, ਪਤਲਾ ਸਿੰਗ ਆ ਥੋੜਾ।
ਪਤਲਾ ਸਿੰਗ ਆ, ਸੋਹਣਾ ਵਾ ਸਿੰਘ, ਲੱਗ ਗਿਆ ਐ ਨਹੀਂ ਲੱਗੂਗਾ ਵੱਡਾ।
ਹਾਂਜੀ ਹਾਂਜੀ। ਤੇ ਥਣ ਇਹਦੇ ਵੀ ਦੇਖ ਸਕਦੇ ਆ,
ਕੀ ਫੋਨ ਹੀ ਆ ਕੀ
ਹਾਂ ਦੇਖ ਸਕਦੇ ਜੀ। ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ ਫਿਰ?
ਵੀਰ ਝੋਟੀ ਬਹੁਤਾ ਨਹੀਂ, ਬਾਰਾਂ ਕਿਲੋ ਦੁੱਧ ਚਵਾਈ ਜਾਊ। ਵੇਖ ਲਓ, ਪਤਲੀ ਚਮੜੀ ਦੀ ਹੈ, ਜਿੱਥੋਂ ਮਰਜ਼ੀ ਫੜ ਲਓ ਚਮੜੀ।
ਹਾਂਜੀ। ਤੇ ਇਹਦਾ ਫਿਰ ਮੁੱਲ?
ਉਹ ਤੇ ਵੀਰ ਜੀ ਝੋਟੀ ਇਹੋ ਜਿਹੀ ਪਝੱਤਰ ਹਜ਼ਾਰ ਦੀ ਮਿਲ ਜਾਂਦੀ, ਥੱਲੇ ਨੂੰ ਬੜੀ ਆ, ਥਣ ਨੂੰ ਵੀ ਐ ਗਰੰਟੀ ਹੋਊ ਪੂਰੀ ਥਣਾਂ ਦੀ।
ਹਾਂਜੀ।
ਸੱਤਰ ਦੀ ਪੂਰੇ ਦੇ ਦਈਏ,
ਕਰ ਦਈਏ ਕੋ ਵਿੱਚ ਮਾਨਤਾਨ।
ਤਿੰਨ ਹੀ ਛੱਡ ਦੀ ਸਤਾਹਠ ਹਜ਼ਾਰ ਦੀ, ਮਾਨਤਾਨ ਹੋ ਜਾਊਗਾ ਵਿੱਚ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਦੁੱਧ ਵਾਲੀ ਝੋਟੀ
ਤੇ ਹੁਣ ਆ ਗਈ ਆਪਣੇ ਕੋਲ
ਇਹ, ਚਾਰ ਦੰਦ ਵੀਰ ਜੀ ਕੱਟੀ ਹੈ।
ਇਹ ਚਾਰ ਦੰਦ ਝੋਟੀ ਹੈ ਜਿਹੜੀ, ਬਿਲਕੁਲ ਛੋਟੇ ਸਿੰਗ ਦੀ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜਾ ਥਣ ਲੰਮਾ ਪਸ਼ਮਾ ਕੱਢਦੀ ਆ, ਬਹੁਤਾ ਪਸ਼ਮਾ ਹੋਊਗਾ ਚਵਾਈ ਬਈ, ਸੀਲ ਠੰਡੀ, ਕੋਈ ਔਲ ਨਹੀਂ।
ਠੀਕ ਆ। ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੇ ਸੂਈ ਨੂੰ ਵੀਰ ਜੀ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬੱਚਾ ਵਿਖਾ ਦਿੰਦੇ ਜੀ।
ਕਿਹੜਾ ਬੱਚਾ ਜੀ ਇਹਨਾਂ ਚ ਇਹਦਾ?
ਬੱਚਾ ਹਾਂ ਉਰਲੇ ਬੰਨੇ ਜਿਹੜਾ ਬੱਚਾ
ਆਹ ਬੱਚਾ ਜੀ ਇਹਦਾ।
ਥੱਲਿਓਂ ਬੜੀ ਬਣਦੀ ਹੈ,
ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਲੈ ਜਾਓ ਜੀ।
ਕੋਈ ਇਹਨੂੰ ਟਾਈਮ ਨਹੀਂ, ਕੋਈ ਥਣਾਂ 'ਚ ਨਹੀਂ ਆਈ ਝੋਟੀ ਬਿਲਕੁਲ, ਹਜੇ ਤੇ ਪਸ਼ਮਾ ਪਾ ਕੇ ਬਹੁਤ ਥਣ ਬਣਾਉਂਦੀ।
ਹਾਂਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਾਂਜੀ, ਮੁੱਲ ਵੀਰ ਜੀ ਇਹੋ ਝੋਟੀਆਂ ਇਹਦਾ ਪਝੱਤਰ ਦੀ ਭਾਵੇਂ ਅੱਸੀ, ਚੌਗੀ ਕੱਟੀ ਆ, ਪਿਓਰ ਕਾ ਜੈਡ ਬਲੈਕ ਆ।
ਹਾਂਜੀ ਹਾਂਜੀ।
ਦੁੱਧ ਵੀ ਅੱਠ ਲੀਟਰ ਹੋਣਾ ਹੋਣਾ ਪੂਰਾ, ਬਹੁਤਾ ਦਸ ਲੀਟਰ ਹੀ ਕਰ ਜੂਗੀ।
ਠੀਕ ਆ, ਠੀਕ ਆ।
ਪਝੱਤਰ ਹਜ਼ਾਰ ਦੀ ਦੇ ਦਈਏ,
ਕਰ ਦਈਏ ਵਿੱਚ ਛੋਟ ਛਾਟ।
ਪੂਰੇ ਸੱਤਰ ਦੀ ਹਾਂ ਛੋਟ ਛਾਟ ਕਰਦਾ, ਪਰ ਕੱਟੀ ਵੇਖੋ ਕੋਈ ਆਣ ਕੇ।
ਅੱਛਾ, ਪੂਰੇ ਸੱਤਰ ਦੀ ਦੇ ਦੇ। ਬਾਕੀ ਝੋਟੀ ਸੋਹਣੀ ਆ ਜਿਹੜੀ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਫੱਬਦੀ ਆ ਜਿਹੜੀ ਕਿੱਲੇ ਦੇ ਬੱਜੇ ਵੀ।
ਹਾਂ, ਥੱਲਿਓਂ ਬੜੀ ਬਣ।
ਗਾਂ ਵੀ ਕਿਤੇ ਵਾਧੇ ਵੰਡੀ ਆ ਜਿਹੜੀ ਅਗਲੇ ਸੂਬੇ ਨੂੰ ਝੋਟੀ ਆ ਤਾਂ ਵੱਧ ਹੀ ਤਿਆਰ ਹੋਊਗੀ ਜਿਹੜੀ।
ਆ ਪੂਛ ਹੈ ਹੀ ਇਦਾਂ ਜੇ, ਕੋਈ ਇਹਦੇ ਟੁੱਟੀ ਨਹੀਂ ਜੇ, ਕੋਈ ਵੱਢੀ ਨਹੀਂ ਜੇ, ਮਤਲਬ ਹਾਂ ਹਾਂ, ਜਮਾਂਦਰੂ ਐਡੀ ਹੈ, ਕੋਈ ਨਸਲ ਜਾਤ ਹੀ ਆ।
ਠੀਕ ਹੈ, ਇਹਦੀ ਹੈ ਹੀ ਏਡੀ ਆ। ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝ ਨਾਲ ਵੇਖੋ, ਆਪਣੀ ਜ਼ਿੰਮੇਵਾਰੀ ਤੇ ਆਪਣਾ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।